ਇਹ ਜੀ ਆਮ ਆਦਮੀ ਪਾਰਟੀ ਤੇ BJP ਦੋਨੋਂ ਇੱਕ ਹੈ। ਇਹ ਲੋਕਾਂ ਨੂੰ ਬੁੱਧੂ ਬਣਾ ਰਹੀਆਂ। NSA ਮਿਲ ਕੇ ਲਵਾਇਆ, ਚਿੱਟਾ ਮਿਲ ਕੇ ਆ ਰਿਹਾ, ਚਿੱਟਾ ਮਿਲ ਕੇ ਵਿਕ ਰਿਹਾ। ਅੰਮ੍ਰਿਤਸਰ ਦੇ ਉਹਨੇ ਜਿਹੜਾ ਇਹਨਾਂ ਦਾ MLA Aam Aadmi party ਦਾ, ਉਹਨੇ ਕਹਿ ਦਿੱਤਾ ਵੀ ਇੱਥੇ ਰਾਘਵ ਚੱਢੇ ਦਾ ਚਿੱਟਾ ਵੇਚਦਾ ਅੰਮ੍ਰਿਤਸਰ 'ਚ, ਇੱਕ SSP ਦੇ ਇੱਕ DSP ਵੇਚਦਾ। ਹੁਣ 3.5 ਟਨ ਚਿੱਟਾ ਫੜਿਆ ਗਿਆ ਸੀ ਇਹਨਾਂ ਦੇ ਉੱਥੋਂ। ਜੇ ਕਿਸੇ ਹੋਰ ਦਾ ਫੜਿਆ ਹੁੰਦਾ, ਸਾਰਾ ਪਰਿਵਾਰ ਅੰਦਰ ਹੁੰਦਾ। ਅਡਾਨੀ ਅੰਬਾਨੀ ਕਿਉਂ ਨਹੀਂ ਅੰਦਰ ਕੀਤੇ? ਹੁਣ ਫਿਰ 98 ਕਿਲੋ ਫੇਰ ਫੜਿਆ ਗਿਆ, 98 ਕਿਲੋ 700 ਗ੍ਰਾਮ ਅੱਜ ਤੋਂ 4-5 ਦਿਨ ਪਹਿਲਾਂ ਫੜਿਆ ਗਿਆ। ਉਹਦੇ 16 ਬੰਦੇ ਫੜ ਲਏ। ਉਹ ਲੈ ਕੇ ਕੌਣ ਆ ਰਿਹਾ ਸੀ? ਕਿਹਦੇ ਵਾਸਤੇ ਆ ਰਿਹਾ ਸੀ? ਉਹ ਕਿਹਦੇ ਗੋਦਾਮ ਚ ਆਉਣਾ ਸੀ? ਇਹ ਨਹੀਂ ਸਰਕਾਰਾਂ ਸੋਚਦੀਆਂ। ਹੁਣ ਜਿਹੜਾ ਬੰਦਾ, ਜੇ ਭਗਵੰਤ ਮਾਨ ਵੀ ਕੁਛ ਦਿਨ ਚ ਨਾ ਮੋਦੀ ਦੇ ਵਿੱਚ ਸ਼ਾਮਲ ਹੋਇਆ ਤਾਂ ਇਹ ਵੀ ਜੇਲ੍ਹ ਦੇ ਵਿੱਚ ਜਾਊਗਾ, ਸਾਡੀ ਗਰੰਟੀ ਹੈ। ਕਿਉਂਕਿ ਅਸੀਂ ਮੁੱਦਾ ਪਹਿਲਾਂ ਵੀ ਚੱਕਿਆ ਸੀ, ਅਸੀਂ ਬੋਲਦੇ ਨਹੀਂ ਸੀ। ਰਾਤ ਦੀ ਵੀਡੀਓ ਚੱਲਦੀ ਹੈ ਬਈ ਭਗਵੰਤ ਕੇਜਰੀਵਾਲ ਦੇ ਉੱਤੇ ਜਿਹੜਾ ਉਹ ਦਿੱਲੀ ਵਾਲਾ ਚੱਲ ਰਿਹਾ ਸਿਸਟਮ, ਹੁਣ ਕੇਸ ਦਰਜ ਹੋ ਰਿਹਾ। ਉਹ ਸਾਰੀ ਉਮਰ ਨਹੀਂ ਨਿਕਲਦਾ, NSA ਲੱਗ ਰਹੀ ਹੈ ਉੱਤੇ ਵੀ, ਕਿਉਂਕਿ ਉਹਨੇ ਸਾਡੇ 133.54 ਕਰੋੜ ਰੁਪਈਆ ਸਾਡੇ ਸਿੱਖਾਂ ਤੋਂ ਬਾਹਰੋਂ ਲਿਆਂਦਾ ਪੰਨੂ ਉਹਨਾਂ ਤੋਂ, ਬਈ ਮੈਂ ਤੁਹਾਡੇ ਬੰਦੇ ਛਡਾਊਂਗਾ ਇੱਥੇ, ਪਹਿਲਾਂ ਸਭ ਤੋਂ 5 ਘੰਟੇ ਮੇਰੀ ਸਰਕਾਰ ਨੂੰ ਭੁੱਲਰ ਨੂੰ ਕੱਢੂੰਗਾ, ਬਾਕੀ ਬੰਦੇ ਮੈਂ ਸਾਰੇ ਕੱਢੂੰਗਾ। ਹੁਣ ਇਹ ਮੁੱਕਰ ਕੇ ਸਾਡੇ ਬੰਦੇ ਤਾਂ ਬਾਹਰ ਕੀ ਕੱਢਣੇ ਸੀ, ਉਲਟਾ ਸਾਡੇ ਬੰਦੇ ਹੋਰ ਬੰਦ ਕਰਤੇ। ਮੈਨੂੰ ਇਹ ਦੱਸਣ ਬਈ ਅੰਮ੍ਰਿਤਪਾਲ ਦਾ ਕੀ ਕਸੂਰ ਹੈ, NSA ਕਿਉਂ ਲੱਗੀ? ਕਿਉਂਕਿ ਇੱਕ ਉਹ ਲੋਕਾਂ ਦੇ ਧੀ ਪੁੱਤ ਬਚਾਉਂਦਾ ਸੀ, ਨਸ਼ਾ ਛਡਾਉਂਦਾ ਸੀ। ਮੈਂ ਵੀ ਇੱਕ ਐਕਸਮੈਨ ਆ, ਆਰਮੀ ਚੋਂ ਸਰਵਿਸ ਕਰਕੇ ਆਇਆ। ਅਸੀਂ ਨਸ਼ੇ ਨਹੀਂ ਕਰਦੇ, ਅਸੀਂ ਅੰਮ੍ਰਿਤ ਛਕ ਲਿਆ। ਜਿਹੜੇ ਨਸ਼ੇ ਜਿਹਦਾ ਧੀ ਪੁੱਤ ਮਰਦਾ ਉਹਨੂੰ ਪਤਾ। ਠੀਕ ਹੈ ਜੀ। 84 ਵਰਤੀ, 84 ਦੇ ਵਿੱਚ BJP ਨੇ ਕਾਂਗਰਸ ਦਾ ਸਾਥ ਦਿੱਤਾ। ਮਾਈ ਕੰਟਰੀ ਕਿਤਾਬ ਪੜ੍ਹ ਲਓ, ਅਡਵਾਨੀ ਨੇ ਇੰਦਰਾ ਨੂੰ ਦੁਰਗਾ ਦਾ ਖਿਤਾਬ ਦਿੱਤਾ। ਇਹ ਕਹਿੰਦੇ ਅਸੀਂ ਮਿਲੇ ਨਹੀਂ ਹੋਏ, ਇਹਨਾਂ ਦੇ ਪ੍ਰੂਫ ਤਾਂ ਜਗ੍ਹਾ ਜਗ੍ਹਾ ਤੇ ਪਏ ਨੇ। ਹੁਣ ਵੀ ਮੋਦੀ ਜਿਹੜਾ, ਮੋਦੀ ਜਿਹੜੇ ਨੂੰ ਡਰਾ ਲੈਂਦਾ ਉਹਨੂੰ ਮਿਲਾ ਲੈਂਦਾ। ਹੁਣ ਤੁਸੀਂ ਦੇਖੋ ਕਮੇਟੀਆਂ ਕਿ ਪੰਜਾਬ ਦੇ ਵਿੱਚ ਵੀ ਜਿਹੜੇ ਬੰਦੇ ਦੂਜਿਆਂ ਦੇ ਮੈਂਬਰ ਸੀ, ਜਿਵੇਂ ਆ ਕਮੇਟੀ ਲਾ ਲਓ, ਸਰਹੰਦ ਦੀ ਲਾ ਲਓ, ਗੋਬਿੰਦਗੜ੍ਹ ਦੀ ਲਾ ਲਓ, ਹੋਰ ਕਮੇਟੀਆਂ, ਜਿਹੜੇ ਬੰਦਿਆਂ ਦੀਆਂ ਕਮੇਟੀਆਂ ਦੂਜੀਆਂ ਸੀ, ਕਾਂਗਰਸ ਦੀਆਂ ਜਾਂ ਅਕਾਲੀਆਂ ਦੀਆਂ ਜਾਂ ਕਿਸੇ ਦੀਆਂ, ਉਹਨਾਂ ਨੂੰ ਡਰਾ ਲਿਆ, ਓਨਾ ਚਿਰ ਕੋਈ ਪੈਸਾ ਨਹੀਂ ਦਿੱਤਾ। ਜਦੋਂ ਇਹਨਾਂ ਦੇ ਨਾਲ ਮਿਲ ਗਏ, ਹੁਣ ਕੰਮ ਚੱਲਣ ਲੱਗ ਗਏ, ਕਿਉਂਕਿ ਪੈਸਾ ਇਕੱਠਾ ਕਰਦੇ ਆ। ਕੋਈ ਆਮ ਆਦਮੀ ਪਾਰਟੀ ਨਹੀਂ, ਕੋਈ ਕੁਛ ਨਹੀਂ, ਸਭ ਖਾਸ ਆਦਮੀ ਹੈ। ਕਿਉਂਕਿ ਇਹਨਾਂ ਨੂੰ ਹੁਣ ਤੁਸੀਂ ਦੇਖੋ, ਉਧਰਲਾ MLA ਭੱਜ ਕੇ ਇੱਧਰ ਆਉਂਦਾ ਕਿ ਇਹਨਾਂ ਕੋਲ ਬੰਦੇ ਨਹੀਂ। ਹੁਣ ਆਮ ਆਦਮੀ ਮਰ ਗਏ।
ਜਿਹੜੇ 7 ਮੰਤਰੀ ਉਤਾਰੇ ਨੇ, ਬਾਕੀ ਜਿਹੜੇ ਹੋਰ ਉਤਾਰੇ ਨੇ, ਆਮ ਆਦਮੀ ਪਾਰਟੀ ਨੂੰ ਜਿਹੜੇ ਆਮ ਬੰਦੇ ਨੂੰ ਟਿਕਟ ਕਿਉਂ ਨਹੀਂ ਦਿੱਤੀ, ਉਹਦੇ ਬਾਰੇ?
ਵੀਰ ਜੀ, ਇਹਨਾਂ ਨਾਲੋਂ, ਮੰਤਰੀਆਂ ਨਾਲੋਂ ਪੜ੍ਹੇ ਲਿਖੇ ਸਾਡੇ ਕੋਲ ਜ਼ਿਆਦਾ ਬੰਦੇ ਆ, ਜਿਹੜੇ ਡਬਲ MA ਕਰੀ ਬੈਠੇ ਆ, PhDਆਂ ਕਰੀ ਬੈਠੇ ਆ, ਉਹਨਾਂ ਨੂੰ ਕਿਉਂ ਨਹੀਂ ਟਿਕਟ ਦਿੰਦੇ? ਕਿਉਂਕਿ ਇਹਨਾਂ ਨੂੰ ਤਾਂ ਉਹ ਚਾਹੀਦਾ ਜਿਹਦੇ ਕੋਲ ਪੈਸਾ, ਉਹ ਪੈਸਾ ਦੇਵੇ, ਇਹਨਾਂ ਨੂੰ ਟਿਕਟ ਲਵੇ। ਅਸੀਂ ਤਾਂ ਇਹ ਕਹਿੰਦੇ ਆ ਵੀ ਆਮ ਬਹੁਤ ਜਨਤਾ ਪੜ੍ਹੀ ਲਿਖੀ ਆ। ਦੇਖੋ ਤੁਸੀਂ ਫਤਿਹਗੜ੍ਹ ਤੇ ਗੇੜਾ ਮਾਰ ਲਓ, ਆਹ ਦੇਖੋ ਸਾਡੇ ਨਾਲ ਖੜਾ ਜਸਪਾਲ ਸਿੰਘ, MA ਕੀਤੀ ਹੋਈ ਹੈ, ਹੋਰ ਬੰਦੇ ਬਹੁਤ ਆ। ਮੈਂ ਖੁਦ +2 ਆ, ਆਰਮੀ ਦੇ ਸੂਬੇਦਾਰ ਰਿਟਾਇਰ ਆ। ਅਸੀਂ ਵੀ ਲੜ ਸਕਦੇ ਆ, ਪਰ ਅਸੀਂ ਆਪਣੀ ਉਮਰ ਦੇ ਹਿਸਾਬ ਨਾਲ ਨਹੀਂ ਲੜਦੇ। ਅਸੀਂ ਕਹਿੰਦੇ ਆ ਵੀ ਨਵੇਂ ਬੰਦਿਆਂ ਨੂੰ ਮੌਕਾ ਮਿਲੇ ਜਿਹੜੇ ਕਿ ਕੋਈ ਚੰਗਾ ਕੰਮ ਕਰ ਸਕਣ। ਅਸੀਂ ਨਹੀਂ ਇਹ ਚਾਹੁੰਦੇ ਵੀ ਅਸੀਂ ਮੰਤਰੀ ਦੇ ਮੁੰਡੇ ਨੂੰ ਦੇ ਦਿਓ ਟਿਕਟ, ਉਹ MLA ਦੇ ਮੁੰਡੇ ਨੂੰ ਦੇ ਦਿਓ। ਕਿਉਂ ਬਈ? ਹੁਣ ਯੂਪੀ ਦੇ ਵਿੱਚ ਸਾਡੇ ਮੁੰਡੇ 4 ਮਾਰੇ ਸੀ, ਉਹਨੂੰ ਦੁਬਾਰਾ ਫੇਰ ਟਿਕਟ ਦੇ ਦਿੱਤੀ ਉਹਦੇ ਬਾਬ ਨੂੰ।
ਜਿਹੜਾ ਅੰਮ੍ਰਿਤਪਾਲ ਹੁਣ ਕਹਿ ਰਹੇ ਨੇ ਵੀ ਲੜੂਗਾ ਚੋਣ, ਉਹਨੂੰ ਸਰਕਾਰਾਂ ਚੋਣ ਲੜਨ ਦੇਣਗੇ, ਕੀ ਵਿਚਾਰ ਹੈ?
ਜੇ ਚੋਣ ਲੜਨ ਦੇਣਗੀਆਂ, ਸਾਡਾ ਪੂਰਾ ਸਮਰਥਨ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸਭ ਤੋਂ ਪਹਿਲਾਂ ਐਲਾਨ ਕਰਤਾ, ਅਸੀਂ ਆਪਣਾ ਕੈਂਡੀਡੇਟ ਵਾਪਸ ਲਿਆ ਹੋਇਆ ਹਰਪਾਲ ਸਿੰਘ ਬਲੇਰ, ਉਹ ਉਹਦੇ ਵਾਸਤੇ ਕੰਪੇਨ ਕਰ ਰਿਹਾ। ਬਾਕੀ ਹੁਣ ਤੁਸੀਂ ਆਪ ਦੇਖੋ, ਸਾਡਾ ਬਾਰਡਰ ਕਿਹਨੇ ਬੰਦ ਕਰਾਇਆ? ਭਾਜਪਾ ਦੇ ਆਮ ਆਦਮੀ ਪਾਰਟੀ ਸਰਕਾਰ ਰੱਜੀ ਹੈ, ਦੋਨੋਂ ਸਰਕਾਰਾਂ ਮਿਕਸ ਹੈ। ਭਗਵੰਤ ਮਾਨ ਦੀ ਪੁਲਿਸ ਸਾਡੇ ਵਿੱਚ ਫਿਰਦੀ ਸੀ 21 ਤਰੀਕ ਨੂੰ, ਜਿੱਦਣ ਉੱਥੇ ਗੋਲੇ ਚੱਲਦੇ ਸੀ, ਮੈਂ ਖੁਦ ਵਿੱਚ ਗਿਆ ਸੀ। ਉਹ ਪੁਲਿਸ ਸਾਡੀਆਂ ਵੀਡੀਓ ਬਣਾ ਰਹੀ ਹੈ, ਜਿਹੜਾ ਕਿ ਸਾਡੇ ਦੇ ਅੰਦਰ 200 ਆ ਕੇ ਉਹ ਬਾਰਡਰ ਲਾਈ ਬੈਠੇ ਆ, ਉਹਨਾਂ ਨੂੰ ਕਿਉਂ ਨਹੀਂ ਪਿੱਛੇ ਕਰਨ ਦਿੱਤਾ ਵੀ ਪਿੱਛੇ ਕਰੋ ਬਾਰਡਰ? ਇਹਦਾ ਮਤਲਬ ਇਹ ਆਪ ਸਾਡੇ ਮੁੰਡੇ ਬਣਾ, ਸਾਡਾ ਇੱਕ ਮੁੰਡਾ ਸ਼ਹੀਦ ਹੋ ਗਿਆ, ਹਜ਼ਾਰਾਂ ਬੰਦੇ ਫੱਟੜ ਹੋਏ ਆ ਉੱਥੇ। ਪਹਿਲਾਂ 750 ਕਿਸਾਨ ਪਹਿਲਾਂ ਮਰ ਗਿਆ ਦਿੱਲੀ ਦੇ ਵਿੱਚ। ਇਹ ਸਾਰੇ ਮਿਲੇ ਹੋਏ ਆ, ਸਿਰਫ ਦੋ ਕੁ ਦਿਖਾਵਾ। ਕੇਜਰੀਵਾਲ ਪਹਿਲਾਂ ਸਾਡੇ ਕੰਨੀ, ਕਿਸਾਨਾਂ ਕੰਨੀ ਪੈਰ ਧਰਦਾ ਸੀ, ਉਹ ਦਿਖਾਵਾ ਸੀ, ਕਿਉਂਕਿ ਉਹ ਵੋਟਾਂ ਲੈਣੇ ਚਾਹੁੰਦੇ ਸੀ ਪੰਜਾਬ ਦੇ ਵਿੱਚੋਂ, ਕਿਉਂਕਿ ਉਹਨੇ ਪੰਜਾਬ ਦੇ ਜਿਹੜੇ ਸਾਡੇ ਸਿੰਘ ਬਾਹਰ ਆ, ਜਿਨ੍ਹਾਂ ਦੇ ਹੁਣ ਪੰਜਾਬ ਨਾਲ ਲਿੰਕ ਹੈ, ਬਹੁਤ ਪੈਸੇ ਵਾਲੇ ਤਾਂ ਬੰਦੇ ਆ, ਉਹਨਾਂ ਨੇ 133.54 ਕਰੋੜ ਇਕੱਠਾ ਕਰਕੇ ਦਿੱਤਾ ਇਹਨੂੰ, ਬਈ ਤੂੰ ਸਾਡੇ ਬੰਦੇ, ਇਹ ਗੱਲ ਕਰਕੇ ਆਇਆ ਗੁਪਤ ਕਮਰੇ 'ਚ ਵੀ ਮੈਂ ਤੁਹਾਡੇ ਬੰਦੇ ਛੱਡੂੰਗਾ, ਪੈਸਾ ਲੈ ਕੇ ਆਇਆ। ਹੁਣ ਉਹ ਮੰਗ ਰਹੇ ਆ ਹਿਸਾਬ ਬਈ ਤੂੰ ਸਾਡੇ ਬੰਦੇ ਛੱਡੇ ਨਹੀਂ, ਉਲਟਾ ਫਸਾ ਤੇ ਹਿਸਾਬ ਦੇ। ਹੁਣ ਇਹ ਤੇ ਉਹ ਆਈ ਆ ਜਿਹੜੀ ਐਨਏ ਦਾ ਕਾਰਵਾਈ ਹੋ ਰਹੀ ਹੈ।
ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਤੁਹਾਨੂੰ ਲੱਗਦਾ ਵੀ 5 ਸਾਲ ਪੂਰੇ ਕਰ ਲੂ?
ਮੁਸ਼ਕਲ ਹੈ ਜੀ, ਮੁਸ਼ਕਲ ਹੈ। ਤੁਸੀਂ ਦੇਖੋ, ਆਪਾਂ ਫਤਿਹਗੜ੍ਹ ਸਾਹਿਬ 'ਚ ਖੜੇ ਆ। ਫਤਿਹਗੜ੍ਹ ਸਾਹਿਬ ਸਭ ਤੋਂ ਇਤਿਹਾਸਕ ਜਗ੍ਹਾ ਪੂਰੇ ਵਰਲਡ 'ਚ। ਆਰ ਇਹਦੀ ਸੜਕ ਦੇਖ ਲਓ ਜਾ ਕੇ, ਆ ਜਾ ਕੇ ਦੇਖ ਲਓ, ਬਸੀ ਤੱਕ ਇੱਟਾਂ ਜਿਹੀਆਂ ਲਾਤੀਆਂ, ਅੱਧੀ ਸੜਕ ਪੱਟੀ ਹੈ, ਉੱਥੇ ਕੋਈ ਬਣਾਈ ਨਹੀਂ ਹੈਗੀ, ਜਦ ਕਿ 20-20 ਫੁੱਟ ਚੌੜੀ ਚਾਹੀਦੀ ਸੜਕ ਸਿਰੇ ਤੱਕ। ਹੈਂ, ਬਾਕੀ ਆ ਚੁੰਨੀ ਵਾਲੇ ਪਾਸੇ ਨੂੰ ਦੇਖ ਲਓ। ਬਾਕੀ ਆ ਫਤਿਹਗੜ੍ਹ ਤੋਂ ਜੰਡਾਲੀ ਡੇਰਾ ਰੋਡ ਜਾਂਦਾ, ਇਹ ਉਹ ਪੈਚ ਜੇ ਲਾਈ ਸਭਾ ਤੇ ਉਹ ਫੇਰ ਉਖੜ ਗਏ। ਬਸੀ ਤਲਾਣੀਆਂ ਤੋਂ ਮੰਡੀ ਗੋਬਿੰਦਗੜ੍ਹ ਨੂੰ, ਬਸੀ ਤੋਂ ਮੰਡੀ ਗੋਬਿੰਦਗੜ੍ਹ ਸੜਕ ਆਉਂਦੀ ਹੈ, ਕੋਈ ਸਾਰੇ ਥੱਲੇ ਪਾਣੀ ਨਿਕਲਣ ਵਾਲਾ, ਦੁਬਾਰਾ ਪੱਥਰ ਸਾਰੇ ਨਿਕਲੇ, ਮਿੱਟੀ ਨਿਕਲੀ ਹੋਈ ਆ, ਕੋਈ ਕੰਮ ਨਹੀਂ ਕਰਿਆ। ਹੁਣ ਕੁਝ ਬੰਦਿਆਂ ਨੇ ਇੱਥੇ ਫਤਿਹਗੜ੍ਹ ਸਾਹਿਬ ਵਾਲਿਆਂ ਨੇ ਵਿਰੋਧ ਕੀਤਾ, ਇਹਨਾਂ ਨੇ ਪਾਣੀ ਆ ਗਿਆ ਇੱਥੇ, ਤੁਹਾਨੂੰ ਪਤਾ ਹੀ ਹੈ, ਪਾਣੀ ਦੇ ਵਿੱਚ ਕਿਸੇ ਪਿੰਡ ਦੇ ਜਾ ਕੇ ਸਾਰ ਨਹੀਂ ਲਈ। ਪਿੰਡਾਂ ਵਾਲੇ ਗਾਲਾਂ ਕੱਢਦੇ, ਵੜਨ ਨਹੀਂ ਦਿੰਦੇ ਇਹਨਾਂ ਨੂੰ, ਨਾ ਭਾਜਪਾ ਨੂੰ ਵੜਨ ਦੇਣ। ਭਾਜਪਾ ਸਾਡੀ ਨੰਬਰ 1 ਦੁਸ਼ਮਣ ਜਮਾਤ ਹੈ, ਦੂਜੀ ਨਾਲ ਆਮ ਆਦਮੀ ਪਾਰਟੀ ਉਹਨਾਂ ਦੀ ਭਾਈਵਾਲ ਹੈ, ਤੇ ਕਾਂਗਰਸ ਉਹਨਾਂ ਦੇ ਨਾਲ ਪਹਿਲਾਂ ਮਿਲੀ ਹੋਈ ਸੀ। ਕਾਂਗਰਸ ਦੇ ਨਾਲ ਉਹਨਾਂ ਦਾ ਅਟੈਕ ਹੋਇਆ ਸਾਡੇ ਤੇ ਹਰਮੰਦਰ ਸਾਹਿਬ ਤੇ, ਤੇ ਉਹਦੇ ਵਿੱਚ ਜਿਹੜਾ 84 ਵੀ ਮੈਂ ਦੇਖੀ ਹੈ, ਜਿੱਦਣ ਇੰਦਰਾ ਮਰੀ ਹੈ ਉਦਣ ਵੀ ਮੈਂ ਦੇਖਿਆ, ਮੇਰੇ ਨਾਲ ਦੇ ਦੋ ਮੁੰਡੇ ਸ਼ਹੀਦ ਹੋਏ ਆ ਜੀ। ਕਾਨਪੁਰ ਤੋਂ ਲਖਨਊ ਦੇ ਵਿਚਾਲੇ ਇੱਕ ਆਪਣਾ ਬਾਠਾ ਪਿੰਡ ਤੁਸੀਂ ਸੁਣਿਆ ਹੋਣਾ ਨਾਲ ਆ ਇੱਥੇ, ਬਾਠਾ ਪਿੰਡ ਦਾ ਮੁੰਡਾ ਧਰਮ ਸਿੰਘ ਸ਼ਹੀਦ ਹੋਇਆ, ਜਿਹਦੇ ਗਲ 'ਚ ਟਾਇਰ ਪਾ ਕੇ ਫੂਕਿਆ। ਇੱਕ ਲੁਧਿਆਣੇ ਦਾ ਮੁੰਡਾ ਸੀ ਸਾਡਾ ਕੁਆਟਰ ਮਾਸਟਰ ਬੰਨੀ ਗੁਰਦੇਵ ਸਿੰਘ ਸੀ, ਇਹ ਹਰਦੇਵ ਸਿੰਘ ਸੀ, ਉਹਨੂੰ ਟਾਇਰ ਪਾ ਕੇ ਫੂਕਿਆ। ਇੱਕ ਵਿਚਾਰਾ ਜਵਾਕ ਜਿਹਾ ਸੀ, ਉਹਨੂੰ ਤੀਵੀਆਂ ਨੇ ਥੱਲੇ ਪਾਤਾ, ਸੀਟ ਦੇ ਉੱਪਰ ਚਾਦਰ ਸਿੱਟਤੀ, ਉਹ ਬਚਿਆ।
ਅਸੀਂ ਇਤਿਹਾਸ ਦੇਖੇ ਆ। ਮੇਰੇ ਨਾਲ ਦੇ ਬੰਦੇ ਜੋ ਭੱਜੇ ਸੀ ਸੈਂਟਰ ਦੇ ਵਿੱਚੋਂ, ਧੂਰੀ ਦਾ ਸੀ ਵੀਰ ਸਿੰਘ, ਉਹਦਾ ਬਾਪ ਤਿਹਾੜ ਜੇਲ੍ਹ 'ਚ Interview ਦੇਖਣ ਗਿਆ ਆਪਣੇ ਮੁੰਡੇ ਨੂੰ, ਉੱਥੇ ਹੀ ਮਰ ਗਿਆ ਗੇਟ ਦੇ ਮੂਹਰੇ ਕਰਕੇ ਦੇਖ ਕੇ ਮੁੰਡਾ, ਇੰਨੀ ਬੁਰੀ ਹਾਲਤ ਸੀ।
ਇੰਨੀ ਬੁਰੀ ਹਾਲਤ।
ਉਹ ਮੁੰਡੇ ਵੀ ਮਰ ਗਏ ਸਾਰੇ।
ਜਿਹੜੇ ਆਪਣੇ ਲੀਡਰ ਕਹਿੰਦੇ ਨੇ ਵੀ 84 ਦੇ ਵਿੱਚ ਸਾਡਾ ਉਹ ਨਹੀਂ ਸੀ, ਸਾਡਾ ਕੋਈ ਉਹ ਹੱਥ ਨਹੀਂ ਸੀ, ਉਹ ਤੁਸੀਂ ਤਾਂ ਦੇਖਿਆ, ਤੁਹਾਨੂੰ ਤੁਸੀਂ ਦੱਸੋ।
ਵੀਰ ਜੀ ਮੇਰੀ ਸੁਣੋ ਗੱਲ, ਮੈਂ ਇੱਥੇ 91 'ਚ ਡਿਊਟੀ ਲਾ ਗਿਆ ਲੁਧਿਆਣੇ, ਕੋਈ ਅੱਤਵਾਦ ਨਹੀਂ ਸੀ। ਮੈਂ ਤਾਂ ਇੱਕ ਵਾਰੀ ਪਹਿਲਾਂ ਵੀ ਮੇਰੀ ਵੀਡੀਓ ਆ ਚੁੱਕੀ ਹੈ ਚੈਨਲ ਤੇ, ਮੈਂ ਚੈਲੰਜ ਕੀਤਾ ਹੈ ਵੀ ਐਸਐਸਪੀ ਚੱਟੋਪਾਧਿਆ ਸੀ, ਮੈਨੂੰ ਛੰਦਣਾ ਵਾਲਾ ਤੇ ਦਵਿੰਦਰ ਪੌਣ ਦੱਸੇ ਵੀ ਕਿੱਥੇ ਮੁਕਾਬਲਾ ਹੋਇਆ ਸੀ। ਲੋਕਾਂ ਦੇ ਮੁੰਡੇ ਫੜ ਫੜ ਕੇ ਇਹਨਾਂ ਨੇ ਮਾਰੇ, ਪੁਲੀਆਂ ਦੇ ਉੱਤੇ ਲਿਜਾ ਕੇ, ਕਿਤੇ ਉੱਥੇ ਲੈ ਗਏ, ਕਿਤੇ ਲੈ ਗਏ, ਐਦਾਂ ਮੁੰਡੇ ਮਾਰੇ ਆ, ਕੋਈ ਮੁਕਾਬਲਾ ਕਿਤੇ ਦਿਖਾਉਂਦੇ ਹੀ ਨਹੀਂ ਸੀ। ਮੈਂ ਡੇਰਾ ਬਾਬਾ ਨਾਨਕ ਰਿਹਾ, ਉੱਥੇ ਲੋਕਾਂ ਤੋਂ ਪੁੱਛਿਆ, ਸਾਰੇ ਫੌਜ ਬਾਹਰ ਨਹੀਂ ਜਾਂਦੀ, ਅਸੀਂ ਬਾਹਰ ਫਿਰਦੇ ਸੀ। ਸਾਨੂੰ ਕਹਿੰਦੇ ਤੁਸੀਂ ਕੌਣ? ਅਸੀਂ ਕਿਹਾ ਸਾਨੂੰ ਕੋਈ ਡਰ ਨਹੀਂ, ਸਾਡਾ ਤਾਂ ਪੰਜਾਬ ਹੈ, ਅਸੀਂ ਤਾਂ ਇੱਥੋਂ ਰਹਿਣਾ, ਅਸੀਂ ਤਾਂ ਕੱਲ੍ਹ ਨੂੰ ਛੁੱਟੀ ਵੀ ਨਹੀਂ ਜਾ ਸਕਦੇ ਜੇ ਇੱਥੇ ਬਾਹਰ ਨਹੀਂ ਨਿਕਲਾਂਗੇ। ਇਸ ਕਰਕੇ ਵੀਰ ਜੀ ਸਾਰਾ ਕੁਝ ਦੇਖਿਆ, ਸਭ ਕੁਝ ਦੇਖਿਆ। ਮੈਂ ਰਾਤ ਨੂੰ ਲੁਧਿਆਣੇ ਤੋਂ ਪਿੰਡ ਆਉਂਦਾ ਸੀ, ਮੇਰਾ ਪਿੰਡ ਇੱਥੋਂ ਲੁਧਿਆਣੇ ਤੋਂ 70 ਕਿਲੋਮੀਟਰ ਹੈ। ਮੈਂ ਸਕੂਟਰ ਤੇ ਆਉਂਦਾ, ਮੈਨੂੰ ਤਾਂ ਕਦੀ ਕੋਈ ਮਿਲਿਆ ਨਹੀਂ ਅੱਤਵਾਦੀ। ਆਰਮੀ ਡਿਊਟੀ ਕਰਦਾ ਸੀ, ਵਰਦੀ ਚ ਆਉਂਦਾ ਸੀ।
ਮਤਲਬ ਸਾਰਾ ਕੁਝ ਇਹ ਦਿਖਾਇਆ ਗਿਆ।
ਬਿਲਕੁਲ ਦਿਖਾਇਆ ਗਿਆ ਜੀ। ਜਿੰਨੇ ਮੁੰਡੇ ਜਿਹੜਾ 15 ਸਾਲ ਦਾ, 18 ਸਾਲ ਦਾ, 16 ਸਾਲ ਦਾ ਮੁੰਡਾ 10ਵੀਂ 11ਵੀਂ ਪੜ੍ਹਦੇ ਨੂੰ ਚੱਕ ਕੇ ਮਾਰ ਦਿੰਦੇ ਸੀ। ਹੁਣ ਆ ਬੇਅੰਤ ਸਿੰਘ ਦੇ ਪਿੰਡ ਦੇ ਨਾਲ ਜ਼ਮੀਨ ਹੈ, ਆਰਮੀ ਦੀ ਇੱਕ ਬ੍ਰਿਗੇਡੀਅਰ ਦੀ ਹੈ, ਉੱਥੇ ਜਾਟ ਰੈਜੀਮੈਂਟ ਦੇ ਰਹਿੰਦੇ ਆ। ਉਸ ਟਾਈਮ ਜਦ ਮੈਂ ਪੈਨਸ਼ਨ ਹੈ, ਮੈਂ ਜਦ ਗਿਆ ਸੀ, ਉਹ ਕਹਿੰਦੇ ਵੀ ਸਾਡੇ ਕੋਲ ਰਾਤ ਨੂੰ ਮੁੰਡੇ ਆਉਂਦੇ ਸੀ, ਕਦੀ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਇਆ ਉਹਨਾਂ ਨੇ। ਕਹਿੰਦੇ ਪਤਾ ਲੱਗਦਾ ਸਾਨੂੰ ਪੁੱਛਦੇ, ਅਸੀਂ ਦੱਸਦੇ ਇੱਧਰ ਨਾਕਾ ਲੱਗਿਆ, ਉਹ ਨਿਕਲ ਜਾਂਦੇ ਸੀ ਵਿਚਾਰੇ।
ਚਲੋ ਜਾਨ ਬਚਾਉਂਦੇ ਤੇ
ਹਰੇਕ ਜਾਨ ਬਚਾਉਂਦਾ ਫਿਰਦਾ ਸੀ। ਜਿਹੜੇ ਮੁੰਡੇ ਨੂੰ ਪੁਲਿਸ ਤੰਗ ਕਰਦੀ ਘਰੋਂ ਭੱਜ ਜਾਂਦਾ ਸੀ।
ਭੱਜ ਜਾਂਦਾ ਤਾਂ ਹੋਰ ਕੀ ਕਰੇ ਅੱਤਵਾਦੀ
ਵੀਰ ਜੀ ਇਹੋ ਜਿਹੀ ਕੋਈ ਗੱਲ ਨਹੀਂ, ਜਿਹੜੇ ਮੁੰਡੇ ਹੁਣ ਵੀ ਬਾਹਰ ਭੱਜੇ ਹੋਏ ਆ, ਕੋਈ ਮਾਨ ਸਾਹਿਬ ਨੇ ਪੱਕੇ ਕਰਾਤੇ, ਬਾਹਰੋਂ ਬਚੇ ਹੋਏ ਆ, ਤਾਂ ਹੀ ਤਾਂ ਮਾਨ ਸਾਹਿਬ ਦੇ ਗੁਣ ਗਾਉਂਦੇ ਆ। ਮਾਨ ਸਾਹਿਬ ਨੇ ਲੱਖਾਂ ਮੁੰਡੇ ਪੱਕੇ ਕਰਤੇ, ਇਹਨਾਂ ਨੇ ਇੱਕ ਵੀ ਇਹਨਾਂ ਨੂੰ ਕਿਤੇ ਨਹੀਂ ਜਾਣਦਾ। ਮਾਨ ਸਾਹਿਬ ਨੂੰ ਪੂਰਾ ਵਰਲਡ ਜਾਣਦਾ, 270 ਦੇਸ਼ ਜਾਣਦੇ ਆ ਸਿਮਰਜੀਤ ਸਿੰਘ ਮਾਨ ਨੂੰ, ਇਹਨਾਂ ਨੂੰ ਕੌਣ ਜਾਣਦਾ? ਇਹ ਤਾਂ ਇੱਥੇ ਕੋਈ ਕਲਾਕਾਰ ਖੜਾਤਾ, ਜਿਵੇਂ ਹੁਣ ਦੇਖੋ ਦੋ ਤਿੰਨ ਕਲਾਕਾਰਾਂ ਨੇ ਕੀ ਕਰਨਾ? ਪਹਿਲਾਂ ਸ਼ਨੀ ਦਿਓਲ ਨੇ ਕੀ ਕਰਤਾ ਗੁਰਦਾਸਪੁਰ ਦੇ ਵਿੱਚ, ਆ ਫਰੀਦਕੋਟ ਖੜਾ ਦੇ, ਕਲਾਕਾਰ ਨੂੰ ਤਾਂ ਵੜਨ ਨਹੀਂ ਦਿੰਦੇ ਅਗਲੇ।
ਕਲਾਕਾਰ ਨੇ ਕੀਤਾ ਇਹ ਜੀ, ਭਗਵੰਤ ਮਾਨ ਨੇ ਐਨਐਸਏ ਤਾਂ ਲਾਤੀ, ਲਾ ਤਾਂ ਦਿੱਤੀ ਆਪਣੇ ਸਿੱਖਾਂ ਤੇ
ਆ ਭਗਵੰਤ ਮਾਨ ਨੇ ਦੇਖੋ ਤੁਸੀਂ, ਕਿਉਂ ਆਪ ਕਮੇਡੀ ਸੀ, ਉਹ ਕਮੇਡੀ ਉਹਨੇ ਬਣਾਤੀ ਸਾਰੀ ਇੱਥੇ ਪੰਜਾਬ, ਪੁਲਿਸ ਵੀ ਉਹਦੇ ਨਾਲ ਰਲ ਗਈ, ਚੱਕੋ ਬੰਦੇ ਨੂੰ ਲਾ ਦਿਓ ਐਨਐਸਏ।
ਕਲਾਕਾਰੀ ਖੇਡੀ ਆ ਉਹਨਾਂ ਨੇ, ਕਲਾਕਾਰੀ ਦਿਖਾਈ ਆ ਆਪਦੀ।
ਇਹ ਕਲਾਕਾਰੀ ਖੇਡ ਰਹੇ ਆ ਵੀਰ ਜੀ, ਕੋਈ ਹੈ ਨਹੀਂ, ਪੰਜਾਬ ਦਾ ਕੋਈ ਹਾਲਾਤ ਖਰਾਬ ਨਹੀਂ ਸੀ। ਇਹ ਸੈਂਟਰ ਦੇ ਵਿੱਚ ਜਾ ਕੇ ਉਹਦੇ ਅਮਿਤ ਸ਼ਾਹ ਦੇ ਪੈਰਾਂ 'ਚ ਬੈਠਿਆ ਵੀ ਮੇਰੀ ਇੱਥੇ ਮਿੱਟੀ ਕੁੱਟੀ ਜਾਣੀ ਹੈ, ਮੈਨੂੰ ਬਚਾ ਲਓ।
ਪੰਜਾਬ ਦਾ ਜੀ ਕੋਈ ਨਹੀਂ,
ਇਹ ਆਪ ਬਚਣ ਦੇ ਮਾਰੇ ਇਹਨੇ ਸਾਡੇ ਸਿੰਘ ਫੜਾਏ। ਅੰਮ੍ਰਿਤਪਾਲ ਦੇ ਨਾਲ ਤਾਂ 11 ਬੰਦੇ ਆ, ਮੈਂ ਤਾਂ ਵੀ 50 ਬੰਦੇ ਅੰਮ੍ਰਿਤਸਰ ਜੇਲ੍ਹ 'ਚ ਸਾਲ ਤੋਂ ਉੱਤੇ ਹੋ ਗਿਆ।
ਉਹਨਾਂ ਨੂੰ ਛੱਡ ਦੇਣ, ਗੱਲਾਂ ਕਰਦੇ ਆ ਇਹ।
ਉਹਨਾਂ ਨੂੰ ਕਿਉਂ ਨਹੀਂ ਛੱਡਦੇ? ਹੁਣ ਤੁਸੀਂ ਸਾਡੀ Interview ਲੈਂਦੇ, ਮੇਰੇ ਨਾਲ 4 ਬੰਦੇ ਖੜੇ ਆ, ਕਿ ਇਹਨਾਂ ਨੂੰ ਵਿਚਾਰੇ ਫੜਨਗੇ ਜੇ ਮੇਰੀ ਕੋਈ ਗੱਲ ਹੋਊਗੀ?
ਇਹ ਤਾਂ ਸੋਚਣਾ ਚਾਹੀਦਾ ਉਹਨਾਂ ਨੂੰ, ਬਾਕੀਆਂ ਤੋਂ ਛੱਡੇ ਜਿਹੜੇ 50 ਫੜੇ ਹੋਏ ਆ।
ਲਾਅ ਐਂਡ ਆਰਡਰ ਦਾ ਬਣਾ ਕੇ ਬਹਾਨਾ ਸਿੱਖਾਂ ਦੀ ਜਿਹੜੀ ਉੱਠਦੀ ਆਵਾਜ਼ ਸੀ, ਨਸ਼ਿਆਂ ਦੇ ਖਿਲਾਫ ਜਿਹੜੀ ਉੱਠਦੀ ਆਵਾਜ਼ ਸੀ, ਉਸ ਨੂੰ ਦਬਾਇਆ ਗਿਆ ਹੈ, ਸੈਂਟਰ ਨੇ ਦਬਾਇਆ ਹੈ।
ਕੋਈ
ਕਿਉਂ? ਕਿਉਂਕਿ ਉਹਨਾਂ ਚਾਹੁੰਦੇ ਸੀ ਵੀ ਇੱਥੇ ਜਿਹੜੀ ਜਵਾਨੀ ਆ ਉਹ ਆਪਦੇ ਸਿੱਖੀ ਸਰੂਪ 'ਚ ਨਾ ਆਵੇ।
ਗੋਬਿੰਦਗੜ੍ਹ ਦਾ ਬੱਸ ਅੱਡਾ ਨਸ਼ਿਆਂ ਦਾ ਅੱਡਾ ਬਣ ਚੁੱਕਿਆ ਸੀ। ਮੈਂ ਗੋਬਿੰਦਗੜ੍ਹ ਦੇ ਵਿੱਚ ਟੈਕਸੀ ਦਾ ਕੰਮ ਕਰਦਾ, ਪ੍ਰਧਾਨ ਵੀ ਹਾਂ। ਉਹ ਬੰਦੇ ਸਾਡੇ ਕੋਲ ਸਾਰੇ ਰੋਂਦੇ ਸੀ, ਜਿੰਨੇ ਥੱਲੇ ਟਰੱਕ ਯੂਨੀਅਨ ਹੈ, ਟੈਕਸੀ ਯੂਨੀਅਨ ਦੇ ਹੋਰ ਹੈ, ਕਹਿੰਦੇ ਵੀ ਸਾਡੀਆਂ ਚੋਰੀਆਂ ਬਹੁਤ ਹੁੰਦੀਆਂ। ਅਸੀਂ 2 ਦਿਨ ਦੇ ਵਿੱਚ 20 ਬੰਦੇ ਫੜੇ, ਚਿੱਟਾ ਵੀ ਫੜਿਆ, ਟੀਕੇ ਵੀ ਫੜੇ। ਫਿਰ ਅਸੀਂ ਉਹਨਾਂ ਦੇ ਘਰ ਦੇ ਬੁਲਾ ਕੇ ਛੱਡਤੇ। ਇੱਕ ਦਿਨ 4 ਬੰਦੇ ਫੜੇ, ਉਹ ਪੁਲਿਸ ਦੇ ਹਵਾਲੇ ਕੀਤੇ, ਉਹ ਵੀ ਸ਼ਾਮ ਨੂੰ ਛੁੱਟ ਗਏ।
ਉਹ ਫਿਰ ਗੁੰਡਿਆਂ ਗਲੇ ਰਹਿ
ਪੈਸਾ ਦਿਓ ਤੇ ਖੇਲ ਦੇਖੋ। ਹੁਣ ਤੁਹਾਡਾ ਮੇਰਾ, ਮੈਂ ਕਿਹਾ ਹੁਣ ਤੁਹਾਡਾ ਇੱਥੋਂ ਮੋਟਰਸਾਈਕਲ ਗੱਡੀ ਚੋਰੀ ਹੋ ਜਾਂਦੀ ਹੈ, ਜੇ ਰਿਪੋਰਟ ਲਿਖ ਕੇ ਤਾਂ ਕਹਿ ਦਿਓ, ਕਹਿਣਗੇ 2-3 ਦਿਨ ਕੋ 2-3 ਦਿਨ ਨੂੰ ਗੱਡੀ ਤੁਹਾਡੀ ਖੁੱਲ ਜਾਣੀ ਹੈ, ਫਿਰ ਤੁਹਾਨੂੰ ਕਿੱਥੇ ਮਿਲਣੀ ਹੈ?
ਮਤਲਬ ਸਰਕਾਰਾਂ ਰਲੀਆਂ ਮਿਲੀਆਂ ਨੇ ਸਾਰੀਆਂ।
ਫਿਰ ਕਿਤੇ ਇੰਨੇ ਤਾਂ
ਇਹ ਹਾਲਾਤ ਨੇ ਅੱਜ ਦੇ ਪੰਜਾਬ ਦੇ, ਬਹੁਤ ਮਾੜੇ।
ਆਹ ਹਿਸਾਬ ਹੈ ਇੱਥੇ, ਆਹ ਹਾਲਾਤ ਆ ਪੰਜਾਬ ਦੇ ਵੀਰ ਜੀ। ਮੈਂ ਇੱਕ ਪੁਆਇੰਟ ਕੀਤਾ ਸੀ, ਇੱਕ ਦਿਨ ਇੱਕ ਚੋਰਾਂ ਨੇ ਮੋਟਰਸਾਈਕਲ ਖੋਹਿਆ ਸੀ ਨਹਿਰ ਤੇ, ਭਾਖੜਾ ਨਹਿਰ ਤੇ। ਉਸ ਮੋਟਰਸਾਈਕਲ ਨੂੰ ਬੰਦਾ 2-3 ਦਿਨ ਲੈ ਕੇ ਘੁੰਮਦਾ ਰਿਹਾ। 31 ਤਰੀਕ ਨੂੰ ਉਹਨੇ ਅੰਬੇ ਮਾਜਰੇ ਦੇ ਮਲਕੀਤ ਸਿੰਘ ਦਾ ਮੋਬਾਈਲ ਖੋਹਿਆ, ਪੈਸੇ ਖੋਲੇ, ਮੋਬਾਈਲ ਮਹਿੰਗਾ ਸੀ। ਮਲਕੀਤ ਸਿੰਘ ਨੇ ਜਾ ਕੇ ਕੈਮਰੇ 'ਚ ਫੋਟੋ ਕਢਾਈ, ਅਸੀਂ ਬੰਦਾ ਫੜ ਲਿਆ। ਉਹਨੇ ਉਹ ਮੋਟਰਸਾਈਕਲ ਖੋਲ ਕੇ ਚੱਕੇ ਛੱਡਤਾ, ਕਿਉਂਕਿ ਮੋਟਰਸਾਈਕਲ ਖਰੀਦਿਆ ਨਹੀਂ ਕਿਸੇ ਨੇ, ਨਵਾਂ ਮੋਟਰਸਾਈਕਲ ਸੀ। ਚੱਕੇ ਵੇਚਤੇ, ਟਾਇਰ ਵੇਚਤੇ, ਸੂਏ ਤੇ ਸਿੱਟ ਗਿਆ ਨਹਿਰ ਦੇ ਨਾਲ ਹੀ। ਉਹ ਮੋਟਰਸਾਈਕਲ ਦੀ ਅਸੀਂ ਟਰੇਸ ਕਰ ਲਈ ਚਾਸੀ, ਫੋਟੋ ਲੈ ਲਈ। ਅਸੀਂ ਜਾ ਕੇ ਖੰਨੇ ਤੋਂ ਏਜੰਸੀ 'ਚੋਂ ਉਹਦਾ ਨੰਬਰ ਕਢਾਇਆ, ਪੁਲਿਸ ਚੱਕ ਕੇ ਲੈ ਆਈ। ਬੰਦਾ ਗੇੜੇ ਮਾਰ ਰਿਹਾ ਥਾਣੇ, ਬਈ ਸਾਡਾ ਮੋਟਰਸਾਈਕਲ ਮਿਲਿਆ ਜੀ? ਨਾ ਜੀ, ਅਜੇ ਨਹੀਂ ਤੁਹਾਡਾ ਮਿਲਿਆ। ਅਸੀਂ ਉਹ ਬੰਦੇ ਦਾ ਨਾਂ ਕਢਾ ਕੇ ਲਿਆ ਕੇ ਸਰਹੰਦ ਏਜੰਸੀ 'ਚ ਨੰਬਰ ਮਾਰਿਆ, ਸਰਹੰਦ ਏਜੰਸੀ 'ਚੋਂ ਵਿਕਿਆ ਸੀ। ਉਹ ਮੁੰਡੇ ਦੇ ਘਰ ਮੈਸੇਜ ਦਿੱਤਾ, ਸਾਡੇ ਕੋਲ ਗਿਆ, ਉਹਨੂੰ ਦੱਸਿਆ ਵੀ ਤੇਰਾ ਮੋਟਰਸਾਈਕਲ ਥਾਣੇ 'ਚ ਖੜਾ ਬਿਨਾਂ ਚੱਕਿਆਂ ਤੋਂ, ਉਹਨੂੰ ਮਿਲ ਗਿਆ। ਹੁਣ ਹਜ਼ਾਰਾਂ ਗੱਡੀਆਂ, ਹਜ਼ਾਰਾਂ ਵਹੀਕਲ, ਹਜ਼ਾਰਾਂ ਮੋਟਰਸਾਈਕਲ ਥਾਣਿਆਂ 'ਚ ਖੜੇ ਆ, ਕਿਉਂ ਨਹੀਂ ਦਿੰਦੇ ਲੋਕਾਂ ਨੂੰ? ਇੱਥੋਂ ਜੋ ਆਪਣੇ ਗੁਰਦੁਆਰੇ ਕੋਲ ਮੋਟਰਸਾਈਕਲ ਚੋਰੀ ਹੋਇਆ ਆ, ਪਿੰਡਾਂ ਨਾਲ ਨਹਿਰ ਦੇ ਪਰਲੇ ਪਾਸੇ ਮੋਟਰਸਾਈਕਲ 2 ਚੋਰੀ ਹੋਏ ਸੀ, ਮਿਲੇ ਨਹੀਂ ਅਜੇ ਤੱਕ।
ਮੇਰੇ ਆਪਦੇ ਯਾਰ ਦੋਸਤ ਦਾ ਫੋਨ ਖੋਹ ਲੈ ਗਿਆ ਕੋਈ, ਦੱਸੋ।
ਅੱਛਾ ਜੀ।
ਇਹ ਲਾਅ ਐਂਡ ਆਰਡਰ ਦੀ ਗੱਲਾਂ ਕਰਦੇ ਆ ਵੀ ਅੰਮ੍ਰਿਤਪਾਲ ਨੇ ਲਾਅ ਐਂਡ ਆਰਡਰ ਖਰਾਬ ਕਰਤਾ ਸੀ, ਇਹ ਲਾਅ ਐਂਡ ਆਰਡਰ ਕਿੱਥੇ ਗਿਆ?
ਉਹਦਾ ਸਰਕਾਰ ਭਗਵੰਤ ਮਾਨ ਤਾਂ ਕਹਿੰਦਾ ਕਾਨੂੰਨ ਦੀ ਸਥਿਤੀ ਉਹ ਬਹੁਤ ਵਧੀਆ ਸਾਡੇ।
ਬਹੁਤ
ਵੀਰ ਜੀ, 3 ਬੰਦਿਆਂ ਦੇ ਘਰੇ ਜਾ ਕੇ ਬੰਦੇ ਨੇ ਗੁਰਦੁਆਰੇ ਤੋਂ ਫੋਟੋਆਂ ਕਢਾ ਲੀਆਂ, ਤਿੰਨਾਂ ਬੰਦਿਆਂ ਦੇ ਘਰੇ ਲੈ ਗਿਆ, ਪੁਲਿਸ ਨੂੰ ਚੁਕਾ ਦਿੱਤੇ ਫਤਿਹਗੜ੍ਹ ਦੀ ਨੂੰ।
ਹਾਸੋਹੀਣੀ ਗੱਲ ਹੈ, ਹਾਸੋਹੀਣੀ।
ਫਤਿਹਗੜ੍ਹ ਦੀ ਪੁਲਿਸ ਨੇ ਸ਼ਾਮ ਨੂੰ ਛੱਡ ਦੇ, ਕਹਿੰਦੇ ਜੀ ਪਿੰਡ ਦੇ ਆ ਕੇ ਆਪਣੀ ਜ਼ਿੰਮੇਵਾਰੀ ਤੇ ਲੈ ਗਏ।
ਅੱਛਾ।
ਕਿਉਂ ਜੀ? ਮੋਟਰਸਾਈਕਲ ਉਹਨਾਂ ਕਿੱਥੇ ਗਿਆ? ਮੋਟਰਸਾਈਕਲ ਅਜੇ ਤੱਕ ਨਹੀਂ ਮਿਲਿਆ। ਜਗਦੀਪ ਸਿੰਘ ਹੈ ਬੱਸ ਅੱਡੇ ਦੇ ਵਿੱਚ ਹਾਕਰ ਹੈ, ਉਹਦੇ ਭਾਈ ਦਾ ਮੋਟਰਸਾਈਕਲ ਸੀ।
ਤੁਸੀਂ ਦੇਖਿਆ ਹੋਊਗਾ ਇੱਕ ਡਰਾਮਾ ਕੀਤਾ ਹੋਊਗਾ ਭਗਵੰਤ ਮਾਨ ਸਾਹਿਬ ਨੇ ਵੀ ਅਸੀਂ ਮਿੰਟਾਂ ਦੇ ਵਿੱਚ ਮੋਟਰਸਾਈਕਲ ਬਜ਼ੁਰਗ ਦਾ ਲੈ ਕੇ ਦੇਤਾ ਸੀ, ਇੱਥੇ ਆਏ ਸੀ ਐਸਐਸਪੀ ਨੂੰ ਕਹਿ ਕੇ ਅਸੀਂ ਆਹ ਕਰਾਇਆ।
ਹੂੰ ਹੂੰ
ਉਹ ਇੱਕੇ ਕਰਾਇਆ ਜੀ ਬਸੀ ਯੂਨੀਵਰਸਿਟੀ ਚੋਂ ਆਪਣੇ ਬਸੀ ਤੇ।
ਇਹਨਾਂ ਦੇ ਮਸਲੇ ਕਿੱਥੇ ਨੇ ਜੀ? ਉਹ ਇੱਕ ਡਰਾਮਾ ਕਰਨਾ ਸੀ ਸਿਰਫ।
ਮੈਂ ਤਾਂ ਇਹਨਾਂ ਨੂੰ ਅਪੀਲ ਕੀਤੀ ਹੈ, ਇੱਕ ਦਿਨ ਉਹੀ ਮੇਰੀ ਅਪੀਲ ਸੁਣ ਕੇ ਬਠਿੰਡੇ ਦੀ ਕੁੜੀ ਨੇ ਕੀਤੀ, ਜਿਹੜੀ ਕਿ ਮੋਬਾਈਲ ਖੋਹਣ ਵਾਲੇ ਦੇ ਘਰੇ ਜਾ ਪਹੁੰਚੀ ਸੀ, ਉਹਨੇ ਆਪਣਾ ਮੋਬਾਈਲ ਆਪ ਬਰਾਮਦ ਕਰਾਇਆ, ਪੁਲਿਸ ਨੇ ਨਹੀਂ ਕਰਿਆ। ਉਹ ਕੁੜੀ ਨੇ ਵੀ ਮੇਰੀ ਅਪੀਲ ਸੁਣ ਕੇ ਕੀਤੀ ਵੀ ਜਿੰਨੇ ਥਾਣਿਆਂ ਦੇ ਵਿੱਚ ਵਹੀਕਲ ਖੜੇ ਆ, ਇਹਨਾਂ ਦੇ ਚਾਸੀ ਨੰਬਰ ਕਢਾ ਕੇ DTO ਦਫ਼ਤਰ ਤੋਂ ਕਢਾ ਕੇ ਉਹਨਾਂ ਨੂੰ ਵਾਪਸ ਕੀਤੇ ਜਾਣ। ਪਰ ਕਿਉਂ ਨਹੀਂ ਕਰਦੇ? ਜਿਹੜੀ ਕਿਸੇ ਦੀ ਚੋਰੀ ਦੀ ਗੱਡੀ ਫੜਦੇ ਆ, ਉਹ ਗੱਡੀ ਮਿਲ ਸਕਦੀ ਹੈ ਬੰਦੇ ਨੂੰ। ਇਹ ਗੱਡੀਆਂ ਆਪ ਵਰਤਦੇ ਆ ਪੁਲਿਸ, ਚੋਰੀ ਦੀਆਂ ਗੱਡੀਆਂ ਸਾਰੀ ਪੁਲਿਸ ਲਈ ਫਿਰਦੇ ਆ, ਜਦੋਂ ਕੰਡਮ ਹੋਈ ਦੇ ਖੜਾਉਂਦੇ ਪਾਸੇ।
ਗੋਬਿੰਦਗੜ੍ਹ ਥਾਣੇ ਕੋਈ ਪੁੱਛਣਾ ਨਹੀਂ।
ਪੁੱਛਣ ਵਾਲਾ ਨਹੀਂ ਨਾ ਹੈਗਾ
ਗੋਬਿੰਦਗੜ੍ਹ ਥਾਣੇ ਦੇ ਵਿੱਚ ਦੋ ਉਹ ਸੀ ਆਪਣੀਆਂ ਟਾਟਾ ਦੀਆਂ ਗੱਡੀਆਂ ਸਫਾਰੀਆਂ, ਇੱਕ ਕਾਲੇ ਰੰਗ ਦੀ, ਇੱਕ ਚਿੱਟੇ ਰੰਗ ਦੀ, PB 03 ਸੀ, ਇੱਕ BB 07, ਇਹ ਆਪਣੇ ਯੂਪੀ ਦੇ UK 07, ਜਾਲੀ ਨੰਬਰ ਸੀ, ਮੈਨੂੰ ਨਹੀਂ ਪਤਾ। ਉਹ ਮੈਨੂੰ ਗੱਡੀਆਂ ਦਿਖਾ ਦਿਓ ਕਿੱਥੇ ਆ। ਅਫਸਰਾਂ ਦੇ ਘਰ ਚਲੇ ਗਏ ਹੋਣਗੇ ਕਿਸੇ ਨਾ ਕਿਸੇ। ਵੀਰ ਜੀ, ਇੱਥੇ ਕੋਈ ਨਹੀਂ, ਅੰਧੀ ਪੀਂਦੀ ਹੈ ਕੁੱਤਾ ਜਿਹੜਾ, ਕੋਈ ਪੁੱਛਣ ਵਾਲਾ ਨਹੀਂ ਹੈਗਾ। ਜੇ ਸਾਡੀ ਤੁਸੀਂ ਵੀ ਜਾ ਕੇ ਉੱਥੇ ਕਿਸੇ ਥਾਣੇ ਦੇ ਵਿੱਚ ਵੜ ਜਾਓ, ਇਹਦੇ ਨਾਲ ਫੋਟੋ ਲੈ ਲਓ, ਤੁਸੀਂ ਪਾ ਦਿਓ ਸ਼ਾਮ ਨੂੰ, ਕੱਲ ਨੂੰ ਅੱਧੇ ਬੰਦੇ ਆ ਜਾਣਗੇ ਤੁਹਾਡੇ ਮਗਰ ਵੀ ਆ ਸਾਡਾ ਮੋਟਰਸਾਈਕਲ।
ਇਹ ਕਰਦੇ ਆ।
ਇਹ ਕਿਸੇ ਨੂੰ ਦੇਣਾ ਨਹੀਂ।
ਫਾਇਦਾ ਹੁੰਦਾ ਕਿਸੇ।
ਕਬਾੜ ਸੜ ਜਾਣਗੇ, ਉੱਥੇ ਅੱਗ ਲੱਗੀ, ਸੜ ਕੇ ਕੋਈ ਸਮਾਨ ਵਿਕ ਗਿਆ ਜੀ, ਆਹ ਉਹ ਬਸ ਆਹੀ ਕੰਮ।
ਜ਼ਿੰਮੇਵਾਰੀ ਕਿਹਦੀ ਹੈ ਅਸਲ ਵਿੱਚ ਜ਼ਿੰਮੇਵਾਰੀ?
ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਸਰਕਾਰਾਂ ਨਹੀਂ ਕਰਦੀਆਂ। ਜਿਹੜੇ ਪੁਲਿਸ ਵਾਲਿਆਂ ਕੋਲ ਕਿਹੜਾ ਕਹਿੰਦੇ ਸਾਡੇ ਕੋਲ ਬੰਦੇ ਹੀ ਨਹੀਂ ਹੈ ਲਿਖਣ ਵਾਸਤੇ ਵੀ। ਇੱਕ ਚਾਸੀ ਟਰੇਸ ਕਰਕੇ
ਅਣਪਛਾਤਾ ਕਹਿ ਕੇ ਉਹ ਕਰਦੇ।
ਹੁਣ ਕਈ ਮੋਟਰਸਾਈਕਲ ਜੀ, ਇੱਕ ਸਾਡੇ ਗੋਬਿੰਦਗੜ੍ਹੋਂ ਪਹਿਲਾਂ ਮੁੰਡੇ ਦਾ ਚੱਕਿਆ ਗਿਆ ਸੀ, ਹੁਣ ਵੀ ਕਈ ਚੱਕੇ ਜਾਂਦੇ ਆ। ਉਹ ਖੰਨੇ ਥਾਣੇ 'ਚ ਖੜਾ ਸੀ, ਥੋੜੇ ਦਿਨਾਂ ਬਾਅਦ ਦੇਖਿਆ, ਉਹ ਖੰਨੇ ਥਾਣੇ ਲੈ ਕੇ ਛਡਾ ਕੇ ਲਿਆਏ।
ਰੋਜਾ ਸ਼ਰੀਫ ਵਾਲਾ ਜਿਹੜਾ ਥਾਣਾ ਹੈ ਉਹ ਮੂਹਰੇ, ਉਹ ਤਾਂ ਰਿਪੋਰਟ ਵੀ ਨਹੀਂ ਲਿਖਦੇ।
ਅੰਦਰ ਉਹ ਕਹਿਣਗੇ ਜੀ 2 ਦਿਨ ਦੇਖੋ, 2 ਦਿਨ ਤੋਂ ਬਾਅਦ ਮੋਟਰਸਾਈਕਲ ਖੁੱਲ ਕੇ ਵਿਕ ਜਾਣਾ, ਕਹਿੰਦੇ ਫਿਰ ਕਿੰਨੇ ਦੇਖਣਾ?
ਉਹ ਵਿੱਚ ਹੱਥ ਇਹਨਾਂ
ਕਿਸੇ ਵੀ ਥਾਣੇ ਚਲੇ ਜਾਓ, ਇਕੱਲਾ ਰੋਜਾ ਸ਼ਰੀਫ ਨਹੀਂ, ਕਿਸੇ ਵੀ ਚਲੇ ਜਾਓ।
ਨਹੀਂ, ਕਈ ਮੁੰਡੇ ਸਾਡੇ ਕੋਲ ਆਏ ਸੀਗੇ, ਕਹਿੰਦੇ ਵੀਰੇ ਸਾਡੀ ਪੁਲਿਸ ਰਿਪੋਰਟ ਨਹੀਂ ਲਿਖ ਰਹੀ ਵੀ ਪਾਰਕਿੰਗ ਦੇ ਵਿੱਚੋਂ ਜਿਹੜਾ ਮੋਟਰਸਾਈਕਲ ਖੜੂ ਉਹਦੀ ਸਾਡੀ ਜ਼ਿੰਮੇਵਾਰੀ ਨਹੀਂ। ਕੀ ਪੁਲਿਸ ਦੀ ਜ਼ਿੰਮੇਵਾਰੀ ਨਹੀਂ?
ਜਿਹੜੇ ਬੰਦੇ ਨੇ ਉੱਥੋਂ ਫੋਟੋਆਂ ਕਢਾਈਆਂ ਪੁਲਿਸ ਨੇ ਜਾ ਕੇ ਗੁਰਦੁਆਰੇ, ਤੁਸੀਂ ਉਹਨਾਂ ਨੂੰ ਵੀਡੀਓ ਕਿਉਂ ਕੱਢ ਕੇ ਦਿੱਤੀ? ਆਹ ਕੈਮਰੇ ਲੱਗੇ ਸੀ, ਤੁਸੀਂ ਹੁਣ ਮੇਰਾ ਕੈਂਪ ਕਢਾ ਲਓ, ਸਾਰੇ ਬੰਦੇ ਕੈਮਰੇ 'ਚ ਆਉਂਦੇ ਹੋਣਗੇ। ਜੇ ਉਹ ਬੰਦੇ ਨੇ ਕਢਾ ਲਿਆ, ਕੋਈ ਗਲਤ ਨਹੀਂ ਕੀਤੀ। ਪੁਲਿਸ ਵਾਲਿਆਂ ਦਾ ਕੀ ਕੰਮ ਉਹਨਾਂ ਨੂੰ ਕਹਿ ਕੇ ਤੁਸੀਂ ਵੀਡੀਓ ਕੀਤੀ? ਉਹ ਤਿੰਨੇ ਬੰਦੇ ਫੜਾਤੇ, ਸ਼ਾਮ ਨੂੰ ਛੱਡਤੇ ਇਹਨਾਂ ਨੇ।